ਤਰਨਤਾਰਨ ਦੇ ਨਜ਼ਦੀਕ ਪਿੰਡ ਸ਼ਾਹਪੁਰ ਵਿਖੇ ਗੁਰਦੁਆਰਾ ਸਾਹਿਬ ਵਿਖੇ ਆਨੰਦ ਕਾਰਜ ਮੌਕੇ ਲਾੜੇ ਨੂੰ ਪੁਲਿਸ ਕੁੱਟਮਾਰ ਕਰਦੀ ਚੁੱਕ ਕੇ ਆਪਣੇ ਨਾਲ ਲੈ ਗਈ। ਇਸ ਸੰਬੰਧੀ ਜਦੋਂ ਪੱਤਰਕਾਰਾਂ ਦੀ ਟੀਮ ਪਹੁੰਚੀ ਤਾਂ ਪੁਲਿਸ ਨੇ ਕਵਰੇਜ ਕਰਨ ਤੋਂ ਪੱਤਰਕਾਰਾਂ ਨੂੰ ਰੋਕ ਦਿੱਤਾ ਅਤੇ ਪੱਤਰਕਾਰਾਂ ਨੂੰ ਦੇਖਦਿਆਂ ਸਾਰੀ ਪੁਲਿਸ ਉੱਥੋਂ ਰਫੂ ਚੱਕਰ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਆਹ ਵਾਲੀ ਕੁੜੀ ਨੇ ਰੋ ਰੋ ਕੇ ਮੀਡੀਆ ਨੂੰ ਦੱਸਿਆ ਕਿ ਸਾਡੀ ਚੌਥੀ ਲਾਂਵ ਹੋ ਰਹੀ ਸੀ ਕਿ ਕੁਝ ਪੁਲਿਸ ਵਾਲੇ ਸਿਵਲ ਵਰਦੀ ਅਤੇ ਪੁਲਿਸ ਵਰਦੀ ਦੇ ਵਿੱਚ ਆਏ ਅਤੇ ਮੇਰੇ ਪਤੀ ਨੂੰ ਕਾਲਰ ਤੋਂ ਫੜ ਕੇ ਧੂੰਹਦੇ ਹੋਏ ਆਪਣੇ ਨਾਲ ਲੈ ਗਏ। ਇਸ ਮੌਕੇ ਕੁੜੀ ਨੇ ਦੋਸ਼ ਲਗਾਇਆ ਕਿ ਪੁਲਿਸ ਵਾਲਿਆਂ ਵੱਲੋਂ ਕਿਸੇ ਦੀ ਵੀ ਗੱਲ ਨਹੀਂ ਸੁਣੀ ਗਈ। ਲਾੜੀ ਨੇ ਕਿਹਾ ਕਿ ਕੁਝ ਔਰਤ ਪੁਲਿਸ ਕਾਂਸਟੇਬਲਾਂ ਨੇ ਉਸ ਦੇ ਨਾਲ ਵੀ ਖਿੱਚਧੂਹ ਕੀਤੀ ਹੈ ਅਤੇ ਉਸ ਦੇ ਕਲੀਰੇ ਤੇ ਹੋਰ ਸਮਾਨ ਤੋੜ ਭੰਨ ਕੀਤਾ ਹੈ। ਇਸ ਮੌਕੇ ਕੁੜੀ ਦਾ ਕਹਿਣਾ ਹੈ ਕਿ ਮੈਂ ਸਿਰਫ ਗੁਰਲਾਲ ਦੇ ਨਾਲ ਹੀ ਜਾਣਾ ਹੈ, ਜੇਕਰ ਉਹ ਨਾ ਆਇਆ ਤਾਂ ਮੈਂ ਮਰ ਜਾਵਾਂਗੀ ਤੇ ਇਸ ਦੀ ਜ਼ਿੰਮੇਵਾਰ ਉਸ ਨੇ ਪੁਲਿਸ ਨੂੰ ਦੱਸਿਆ। ਇਸ ਸੰਬੰਧੀ ਐਸਐਸਪੀ ਦਰਸ਼ਨ Singh ਮਾਨ ਨੇ ਦੱਸਿਆ ਕਿ ਗੁਰਲਾਲ ਪਿਛਲੇ ਲੰਮੇ ਸਮੇਂ ਤੋਂ ਭਗੌੜਾ ਸੀ ਅਤੇ ਪੁਲਿਸ ਨੂੰ ਚਾਰ ਮੁਕੱਦਮਿਆਂ ਦੇ ਵਿੱਚ ਲੋੜੀਂਦਾ ਵੀ ਸੀ। ਅੱਜ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਉਹ ਸ਼ਾਹਪੁਰ ਵਿਖੇ ਵਿਆਹ ਕਰਵਾ ਰਿਹਾ ਹੈ ਅਤੇ ਉਹਨਾਂ ਗੁਰਦੁਆਰੇ ਦਾ ਧਿਆਨ ਰੱਖਦਿਆਂ ਲਾਵਾਂ ਤੋਂ ਬਾਹਰ ਉਸ ਨੂੰ ਗ੍ਰਿਫਤਾਰ ਕੀਤਾ ਹੈ।
ਬਲਵੰਤ Singh ਸਨ ਆਫ ਵੀਰ Singh, ਪਿੰਡ ਹੰਸਾਂ ਵਾਲਾ। ਮੇਰਾ ਲੜਕਾ ਗੁਰਲਾਲ Singh, ਜਿਹਦੀ ਕਿ ਉਮਰ 24-25 ਸਾਲ, ਉਹਦੀ ਬਰਾਤ ਵਾਸਤੇ ਅਸੀਂ ਨਿਰਮਲ ਕੁਟੀਆ ਸ਼ਾਹਪੁਰਾ ਸਾਂਝਾ ਥਾਂ ਗੁਰੂ ਘਰ ਦਾ, ਉੱਥੇ ਆਨੰਦ ਕਾਰਜ ਕਰਨ ਵਾਸਤੇ ਆਏ। ਕੱਲ੍ਹ ਇੱਥੇ ਸ਼ਗਨ ਲੱਗਾ, ਕੱਲ੍ਹ ਕੋਈ ਗੱਲਬਾਤ ਨਹੀਂ ਹੋਈ। ਅੱਜ ਜਿਉਂ ਅਸੀਂ ਇੱਥੇ ਆਏ ਹਾਂ, ਸੀਆਈਡੀ ਵਾਲੇ ਇਹਨਾਂ ਦੇ ਸਿਵਲ ਵਰਦੀ ਦੇ ਵਿੱਚ ਬੰਦੇ ਪੰਜ ਸੱਤ ਬੁੜ੍ਹੀਆਂ ਨਾਲ ਆਈਆਂ, ਲੇਡੀ ਪੁਲਿਸ ਨਾਲ ਆਈ ਆ। ਜਿਉਂ ਅਸੀਂ ਆਏ ਆ, ਇਹਨਾਂ ਨੇ ਗੱਡੀਆਂ ਦੀ ਭੰਨ ਤੋੜ ਕਰਨੀ ਸ਼ੁਰੂ ਕਰਤੀ, ਗੱਡੀਆਂ ਬਾਹਰ ਵੇਖਣੀਆਂ ਸ਼ੁਰੂ ਕਰਤੀਆਂ, ਕਿਹੜੀ ਗੱਡੀ 'ਚ ਹਥਿਆਰ, ਕਿਹੜੀ ਗੱਡੀ 'ਚ ਕੀ। ਅਜੇ ਹਾਲਾਂਕਿ ਪ੍ਰਸ਼ਾਦ ਬਾਬਾ ਵਰਤਾਉਣ ਡਿਆ। ਅਸੀਂ ਇਹਨਾਂ ਨੂੰ ਇਹ ਗੱਲ ਕਹੀ ਕਿ ਪ੍ਰਸ਼ਾਦ ਵਰਤਾ ਲੈਣ ਦਿਓ, ਗੱਲ ਕਰਦੇ ਆ। ਇਹਨਾਂ ਨੇ ਮਾਰ ਮਾਰ ਜੁੱਤੀਆਂ ਉਹ ਕੁੜੀ ਨੂੰ ਤੇ ਮੁੰਡੇ ਮੇਰੇ ਨੂੰ ਧੂਹ ਕੇ ਗੁਰੂ ਦੇ ਮਹਾਰਾਜ ਦੀ ਹਜ਼ੂਰੀ ਦੇ ਵਿੱਚੋਂ ਖਿੱਚ ਕੇ ਲਿਆਣ ਕੇ ਇੱਥੇ। ਕਿਹੜਾ ਬੰਦਾ ਇਹਨਾਂ ਦਾ ਸਹੁੰ ਖਾ ਕੇ ਕਹੂਗਾ ਕਿ ਮੈਂ ਮਹਾਰਾਜ ਦੀ ਹਜ਼ੂਰੀ 'ਚ ਖੜੋ ਕੇ ਕਹਿੰਦਾ ਕਿ ਅਸੀਂ ਮੁੰਡੇ ਨੂੰ ਛਿੱਤਰ ਨਹੀਂ ਮਾਰੇ ਗੁਰਦੁਆਰੇ ਦੇ ਵਿੱਚ ਦਰਬਾਰ ਦੇ? ਇਹ ਇਹਨਾਂ ਨੂੰ ਪੁੱਛਣਾ, ਇਹ ਇਹਨਾਂ ਨੂੰ ਪੁੱਛਣਾ ਵੀ ਜੇਕਰ ਮੁਲਾਜ਼ਮ ਦਾ, ਜੇ ਸਾਡੇ ਮੁੰਡੇ ਦਾ ਗੁਨਾਹ ਵਾ, ਮੁੰਡੇ ਨੂੰ ਲੈ ਜਾਂਦੇ, ਘਰ ਗਏ ਨੂੰ ਲੈ ਜਾਂਦੇ। ਮਹਾਰਾਜ ਜੀ, ਮੁੰਡੇ ਨੂੰ ਲੈ ਜਾਂਦੇ, ਮੁੰਡੇ ਕੋਲੋਂ ਬਿਆਨ ਲੈਂਦੇ, ਮੁੰਡੇ ਤੇ ਪਰਚਾ ਦਿੰਦੇ। ਠੀਕ ਆ।
ਇੱਥੇ ਸੀਸੀ ਕੈਮਰੇ ਵੀ ਲੱਗੇ ਆ।
ਹਾਂਜੀ।
ਸਾਹਮਣੇ ਨਜ਼ਰ ਆਏ, ਉਹਦੀ ਫੁਟੇਜ ਆ ਸਕਦੀ ਵਿੱਚੋਂ?
ਆ ਸਕਦੀ ਹੈ ਜੀ, ਆ ਸਕਦੀ ਸਾਰੀ। ਅਸੀਂ ਵੈਸੇ ਫੋਟੋ ਵਾਲੇ ਬੰਨੇ ਸਾਡੇ ਹੋਏ ਨਹੀਂ, ਫੋਟੋ ਵਾਲੇ ਬੰਨੇ ਹੋਏ। ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕਿੱਥੇ ਆ ਵਿਆਹ ਵਾਲੀ ਲੜਕੀ?
ਹਾਂ, ਲੜਕੀ।
ਹਾਂਜੀ, ਮੇਰਾ ਪਿੰਡ ਹੰਸਾਂ ਵਾਲ ਆ ਤੇ ਮੇਰੇ ਪੇਕੇ ਜਿਹੜੇ ਤੁੜੀ ਸੀ, ਤੁੜ ਸਾਹਿਬ, ਤੇ ਉੱਥੋਂ ਦੇ ਮੇਰਾ ਸਾਰਾ ਹੀ ਪਰਿਵਾਰ ਅੱਤਵਾਦੀਆਂ ਨੇ ਮਾਰਿਆ ਹੋਇਆ ਸੀ। ਮੈਂ ਇੱਕ ਆਪਣਾ ਗੁਰਲਾਲ ਲੜਕਾ ਬਚਾ ਕੇ ਰੱਖਿਆ ਹੋਇਆ ਸੀ। ਪਹਿਲੋਂ ਹਰਿਆਣੇ ਦੇ ਵਿੱਚ ਰਹੇ ਆ, ਫਿਰ ਅਸੀਂ ਇੱਥੇ ਆਏ ਆ। ਇੱਥੇ ਆ ਕੇ ਹੁਣ ਉਹ ਕਬੱਡੀ ਦਾ ਪਲੇਅਰ ਸੀ ਤੇ ਜਿਨ੍ਹਾਂ ਬੰਦਿਆਂ ਨੇ ਸਾਡੇ ਪਿੰਡ ਦੇ ਵਿੱਚ ਹਰਕਤਾਂ ਕਰੀਆਂ, ਉਹਨਾਂ ਨੇ ਅੱਜ ਸ਼ਿਕਾਇਤ ਕਰਕੇ ਮੇਰੇ ਬੇਟੇ ਨੂੰ ਲਾਵਾਂ ਦੇ ਉੱਤੋਂ ਚੁਕਾ ਦਿੱਤਾ।
ਕਿਸ ਰੰਜਿਸ਼ ਚ ਚੁਕਾਇਆ? ਕੋਈ ਗੱਲਬਾਤ ਕੋਈ ਬਣੀ ਚ?
ਕੋਈ ਗੱਲਬਾਤ ਨਹੀਂ, ਕੋਈ ਸਾਡੇ ਨੇ ਇਹ ਵੀ ਇਹ ਮੁੰਡਾ ਜਿਹੜਾ ਕਬੱਡੀ ਖੇਡਦਾ ਵਾ, ਦੂਜੇ ਜਿਹੜੇ ਪਹਿਲੇ ਉਹ ਨਸ਼ਿਆਂ ਪੱਤਿਆਂ 'ਚ ਮੁੱਕ ਚੁੱਕੇ ਸੀ। ਇਹੋ ਹੀ ਮੁੰਡਾ ਵਾ ਜਿਹੜਾ ਘਰ ਦੇ ਵਿੱਚ ਸਹੀ ਆ ਰਿਹਾ ਤੇ ਇਹ ਕਬੱਡੀ ਖੇਡਦਾ ਹੈ। ਤੇ
ਬੀਬੀ ਜੀ, ਜਾਂ ਤੁਸੀਂ ਬੋਲੋ।
ਕੋਈ ਨਸ਼ਾ ਪੱਤਾ ਨਹੀਂ ਕਰਦਾ, ਕੋਈ ਕਿਸੇ ਕਿਸਮ ਦਾ, ਇਹ ਸਿਰਫ ਨਜਾਇਜ਼ ਹੁੰਦਾ। ਸਾਡੇ ਤੇ ਪਰਮਦੀਪ ਨੇ ਵੀ ਇਹੋ ਹੀ ਕੇਸ ਸਾਡੇ ਘਰ ਗੱਡੀ ਖੜ ਕੇ ਤੇ ਇਹ ਕੇਸ ਪਾਇਆ ਸੀਆਈਏ ਸਟਾਫ ਦੇ ਵਿੱਚ। ਅਸੀਂ ਉਹਦੇ ਉੱਤੇ ਦਰਖਾਸਤ ਦਿੱਤੀ ਆ। ਇਹਨਾਂ ਨੇ ਮੈਨੂੰ ਨਹੀਂ ਪਤਾ ਵੀ ਕੀ ਗੱਲ ਬਣੀ ਹੈ ਤੇ ਕੀ ਨਹੀਂ, ਜਿਹੜਾ ਅੱਜ ਸਾਡੇ ਇਹਦੇ ਵਿੱਚ ਵਿਘਨ ਪਾਇਆ ਹੋਇਆ ਵਾ।
ਅੱਜ ਕਿਸ ਸੰਬੰਧ ਚ ਤੁਸੀਂ ਇੱਥੇ ਆਏ ਸੀ?
ਇੱਥੇ ਅਸੀਂ ਆਪਣੇ ਲੜਕੇ ਨੂੰ ਵਿਆਹੁਣ ਵਾਸਤੇ ਆਏ ਹਾਂ ਫਤਿਹਾਬਾਦ ਤੋਂ, ਇਹਨਾਂ ਲੜਕੀ ਵਾਲਾ ਪਿੰਡ ਸੀ। ਅਸੀਂ ਗੁਰਮੁਖ ਮਰਜ਼ਾਦ ਅਸੀਂ ਆਪਣਾ ਲੜਕੇ ਦੀ ਸ਼ਾਦੀ ਕੀਤੀ ਆ। ਕੋਈ ਜ਼ਿਆਦਾ ਇੱਥੇ ਅਸੀਂ ਸ਼ੋਰ ਸ਼ਰਾਬਾ ਨਹੀਂ ਕੀਤਾ। ਉਹਨਾਂ ਨੇ ਆਣ ਕੇ ਤੇ ਪਹਿਲੋਂ ਅੱਧੀ ਸੰਗਤ ਠਾ ਕੇ।
ਅੱਜ ਸਾਡੀ ਮੈਰਿਜ ਸੀ ਤੇ ਉਹ ਨਾ ਪੁਲਿਸ ਵਾਲੇ ਆ ਗਏ ਤੇ ਉਹਨੂੰ ਗੁਰਲਾਲ ਨੂੰ ਲੈ ਗਏ। ਪਤਾ ਨਹੀਂ ਕਿਹੜੀ ਗੱਲੋਂ ਖੜਿਆ ਉਹ ਤੇ ਕੋਈ ਵੀ ਉਹਨਾਂ ਤੇ ਕੋਈ ਕੇਸ ਨਹੀਂ ਹੈਗਾ। ਹੁਣ ਸਾਰੇ ਮੇਰੇ ਕਲੀਰੇ ਤੋੜਤੇ, ਲੇਡੀ ਕਾਂਸਟੇਬਲ ਨੇ ਬੜੀ ਬਦਤਮੀਜ਼ੀ ਕੀਤੀ, ਨਾਲੇ ਮੇਰੇ ਕਲੀਰੇ ਤੋੜਤੇ ਸਾਰੇ।
ਕਿੰਨੇ ਵਜੇ ਘਟਨਾ ਲਗਭਗ ਅੱਜ?
ਅੱਜ ਅੱਧਾ ਕੁ ਘੰਟਾ ਹੋਇਆ।
ਕੀ ਹੋ ਰਿਹਾ ਸੀ ਉਦੋਂ ਜਦੋਂ ਪੁਲਿਸ ਆਈ ਇੱਥੇ?
ਉਦੋਂ ਸਾਡੇ ਫੇਰੇ ਹੋ ਰਹੇ ਸੀ, ਚੌਥਾ ਫੇਰਾ ਚੱਲਣ ਡਿਆ ਸੀ।
ਤੇ ਪੁਲਿਸ ਨੇ ਆ
ਪੁਲਿਸ ਨੇ ਆ ਕੇ ਪਹਿਲਾਂ ਗੁਰਲਾਲ ਨੂੰ ਫੜਿਆ, ਪਹਿਲਾਂ ਉਹਨਾਂ ਦੀ ਸਿਸਟਰ ਨੂੰ ਫੜਿਆ, ਫਿਰ ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਤੇ ਮੇਰੇ ਸਾਰੇ ਕਲੀਰੇ ਤੇ ਮੇਰੇ ਸਾਰੀ ਜੁਐਲਰੀ ਵਗੈਰਾ ਤੋੜਤੀ।
ਪੁਲਿਸ ਵਰਦੀ ਦੇ ਵਿੱਚ ਆਈ ਸੀ, ਸਿਵਲ ਵਰਦੀ 'ਚ?
ਸਿਵਲ ਵਰਦੀ ਦੇ ਵਿੱਚ ਸੀ, ਨਾਲੇ ਗੁਰਲਾਲ ਨੂੰ ਲੰਮੇ ਪਾ ਕੇ ਲੈ ਕੇ ਗਏ।
ਤੁਹਾਡੀ ਕੀ ਮੰਗ ਹੈਗੀ ਹੁਣ?
ਗੁਰਲਾਲ ਨੂੰ ਜੇਲ੍ਹ ਚੋਂ ਜਿੱਥੇ ਵੀ ਖੜਿਆ ਵਾ, ਜਿੱਥੇ ਵੀ ਉੱਥੋਂ ਲੈ ਕੇ ਆਵੇ, ਮੈਂ ਗੁਰਲਾਲ ਨਹੀਂ ਜਾਣਾ, ਨਹੀਂ ਤੇ ਮੈਂ ਮਰ ਜਾਣਾ ਤੇ ਕਾਂਸਟੇਬਲ ਜ਼ਿੰਮੇਵਾਰ ਹੋਣਗੇ ਮੇਰੀ ਮੌਤ ਦੇ।
ਨਹੀਂ ਲੱਗੀ ਵੀ ਕੀ ਹੋਇਆ। ਮੇਰਾ ਨਾਮ ਮੁਖਤਾਰ Singh ਹੈ ਜੀ।
ਕਿਹੜੇ ਪਿੰਡ ਤੋਂ ਆਏ?
ਫਤਿਹਾਬਾਦ ਤੋਂ।
ਅੱਜ ਕੀ ਹੋ ਰਿਹਾ ਤੁਹਾਡੇ ਇੱਥੇ?
ਸਾਡੇ ਇੱਥੇ ਜੀ ਲੜਕੀ ਦੀ ਸ਼ਾਦੀ ਸੀ ਤੇ ਸ਼ਾਦੀ ਕਰਨ ਆਏ ਤੇ ਲਾਵਾਂ ਫੇਰੇ ਹੋਣ ਡਏ ਸੀ ਤੇ ਲਾਵਾਂ ਫੇਰੇ ਦੇ ਹੁੰਦੇ ਹੁੰਦੇ ਹੀ ਪੁਲਿਸ ਆ ਗਈ ਆ, ਕੋਈ ਸਿਵਲ ਚ ਆਈ ਆ, ਕੋਈ ਉੱਦਾਂ ਆਈ ਆ ਤੇ ਬਾਅਦ ਧੱਕੇ ਮਾਰ ਕੇ ਉਹਨੂੰ ਬਾਹਰ ਕੱਢ ਕੇ ਲੈ ਗਏ।
ਕੋਈ ਪੁਰਾਣਾ ਮੁਕੱਦਮਾ, ਕੋਈ ਗੱਲਬਾਤ?
ਨਹੀਂ, ਉਹਦੇ ਬਾਰੇ ਮੈਨੂੰ ਨਹੀਂ ਜੀ ਕੋਈ ਪਤਾ।
ਜਦੋਂ ਤੁਹਾਡੇ ਹਜ਼ੂਰੀ 'ਚ ਕੰਮ ਹੋ ਰਿਹਾ ਸੀ?
ਹਾਂਜੀ।
ਤੇ ਪੁਲਿਸ ਵਰਦੀ ਪਾ ਕੇ ਆਈ ਕਿ ਬਗੈਰ ਵਰਦੀ?
ਬਹੁਤ ਵਰਦੀ ਚ। ਕੋਈ ਸਿਵਲ ਚ ਹੀ, ਕੋਈ ਉਸ ਤਰ੍ਹਾਂ ਹੀ ਚ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਇਹੋ ਹੀ ਆ ਕਿ ਸਾਡੀ ਲੜਕੀ ਇੱਥੇ ਬੈਠੀ, ਉਹਨੂੰ ਘੱਲਣ ਤੇ ਅਸੀਂ ਕੁੜੀ ਨਾਲ ਘੱਲੀਏ ਪਿੰਡ।
ਨੂੰ ਅੱਜ ਫੜਿਆ ਗਿਆ ਵਾ, ਕੌਣ ਹੈ?
ਇਹ ਗੁਰਲਾਲ Singh ਸਨ ਆਫ ਬਲਵੰਤ Singh ਆ ਹੰਸਾ ਵਾਲੇ ਦਾ। ਇਹ ਪੀਓ ਹੈਗਾ ਗੋਇੰਦਵਾਲ ਦੇ ਮੁਕੱਦਮੇ 'ਚ। ਚਾਰ ਪੰਜ ਮੁਕੱਦਮੇ ਦੇ ਖਿਲਾਫ ਦਰਜ ਨੇ, ਉਹਦੇ ਵਿੱਚ ਇਹਨੂੰ ਅਰੈਸਟ ਕੀਤਾ।
ਕਿਹੜੇ ਕਿਹੜੇ ਮਾਮਲੇ ਸਰ, ਕਿਸ ਤਰ੍ਹਾਂ ਦੇ ਖਤਰਨਾਕ ਮਾਮਲੇ ਕੀ?
ਇਹ ਕੋਈ 307 ਦੇ ਵਿੱਚ ਪੀਓ ਹੈ ਗੋਇੰਦਵਾਲ ਦੇ ਵਿੱਚ, ਇਰਾਦਾ ਕਤਲ 'ਚ।
ਤੇ ਸਰ, ਇਹ ਕੋਈ ਗੈਂਗਸਟਰ ਦਾ ਜਿਸ ਤਰ੍ਹਾਂ ਟਾਈਪ ਦਾ ਬੰਦਾ ਕੀ ਹੈ?
ਇਹ ਫੜਿਆ ਹੁਣ, ਇਸ ਤੋਂ ਬਾਅਦ ਅੱਗੇ ਅਸੀਂ ਫਰਦਰ ਦੇਖਦੇ ਹਾਂ। ਮੈਂ ਕਰ ਰਹੇ ਨੇ ਜੋ ਵੀ ਤਫਤੀਸ਼ ਹੈ ਵੀ ਕਿਸ ਟਾਈਪ ਦਾ, ਕਿਹਦੇ ਨਾਲ ਹੈ, ਕੀ ਰਿਲੇਸ਼ਨ ਨੇ, ਉਹ ਅੱਗੇ ਅਸੀਂ ਕਰ ਲਾਂਗੇ।
ਅੱਜ ਜਦੋਂ ਇਹਨੂੰ ਫੜਿਆ ਗਿਆ, ਕਿੱਥੋਂ ਫੜਿਆ ਗਿਆ ਤੇ ਕੀ ਹੋਣ ਡਿਆ ਸੀਗਾ ਸਰ?
ਇਹ ਇਧਰ ਕੋਈ ਸਰਹਾਲੀ ਥਾਣੇ 'ਚ ਗੁਰਦੁਆਰਾ ਸਾਹਿਬ ਨੇ, ਉਹਦੇ ਬਾਹਰਲੇ ਸਾਈਡ ਤੇ ਕੋਈ ਮੈਰਿਜ ਦਾ ਸੀ ਕਿਸੇ ਦਾ, ਉੱਥੋਂ ਇਹਨੂੰ ਅਰੈਸਟ ਕੀਤਾ ਹੈ।
ਮੈਰਿਜ ਇਹਦੀ ਹੁੰਦੀ?
ਮੈਨੂੰ ਪੱਕਾ ਨਹੀਂ, ਪਰ ਹੋ ਸਕਦਾ ਵੀ ਇਹਦੀ ਹੈ ਜਾਂ ਕਿਸੇ ਹੋਰ ਦੀ ਹੈ, ਪਰ ਇਹ ਉੱਥੇ ਫੜਿਆ ਹੈ, ਗੁਰਦੁਆਰਾ ਸਾਹਿਬ ਦੇ ਬਾਹਰੋਂ ਗਿਆ।
ਘਰ ਵਾਲੇ ਕਹਿ ਰਹੇ ਵੀ ਇਹ ਪੁਲਿਸ ਨੇ ਖਿੱਚੂ ਵੀ ਕੀਤੀ ਹੈ ਉਹ ਲੜਕੀ ਲੜਕੀ ਨੂੰ, ਕੋਈ ਇਹੋ ਜਿਹੀ?
ਨਹੀਂ, ਪੀਓ ਨੂੰ ਫੜਨ ਵੇਲੇ ਖਿੱਚ ਧੂਹ ਕਿਸੇ ਦੀ ਕਰਨ ਦੀ ਕੀ ਲੋੜ ਹੈ? ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਪੀਓ ਹੈ, ਪੀਓ ਨੂੰ ਫੜਨਾ ਸਾਡਾ ਵੈਸੇ ਹੀ ਫਰਜ਼ ਹੈ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ ਰਿਪੋਰਟ, Jagat Sewak Web TV.
Audio Jungle.